ਚੰਨੇ ਯਾਰ, ਤੈਨੂੰ ਇੱਕ ਚੀਜ਼ ਮੈਂ ਸੁਣਾਉਣਾ, ਆਪਣੇ ਯਾਰ ਪੰਜਾਬ ਦਾ ਇੰਨਾ ਕਿਉਂ ਬੁਰਾ ਹਾਲ ਹੋ ਗਿਆ?
ਬੜਾ ਬੁਰਾ ਹਾਲ ਆ ਬਈ।
ਇੰਨਾ ਯਾਰ ਤਿਉ ਕਾਹਤੋਂ ਘਟ ਗਿਆ ਲੋਕਾਂ ਦਾ ਆਪਸ ਵਿੱਚ? ਯਾਰ ਇਹ ਤਾਂ ਇੱਕ ਦੂਜੇ ਨਾਲ ਆਪਾਂ ਤਿਉ ਕਰਨਾ ਸੀ ਹੱਦੋਂ ਵੱਧ, ਹੈਂ?
ਸਹੀ ਗੱਲ ਆ, ਤੇ ਹੁਣ ਦਿਲ
ਚਾਹੇ ਪੁਲਿਸ ਹੋਵੇ, ਚਾਹੇ ਫੌਜ ਹੋਵੇ, ਚਾਹੇ ਡਾਕਟਰ ਹੋਣ, ਚਾਹੇ ਮਾਸਟਰ ਹੋਣ, ਕੋਈ ਵੀ ਹੋਵੇ, ਆਪਾਂ ਯਾਰ ਇੱਕ ਦੂਜੇ ਦਾ ਤਿਉ ਕਰਾਂਗੇ, ਫੇਰ ਹੀ ਆਪਣੀ ਗਾਂਹ ਵਧਣੀ ਹੈ ਹਿੰਮਤ।
ਕੋਈ ਵੀ ਹੋਵੇ। ਹਾਂ, ਤਾਂ ਵਧਣੀ ਆ।
ਹਾਂ, ਫੇਰ ਆਪਾਂ ਇੱਕ ਦੂਜੇ ਦਾ ਸਤਿਕਾਰ ਕਰਾਂਗੇ, ਤੂੰ ਮੇਰਾ ਕਰ, ਮੈਂ ਤੇਰਾ। ਹੁਣ ਇੱਕ ਪਾਸੇ ਪੁਲਿਸ, ਇੱਕ ਪਾਸੇ ਫੌਜ। ਹਾਂ। ਫੌਜ ਬੈਠੀ ਹੁਣ ਆਪਣੀ ਬਾਰਡਰ ਤੇ।
ਬਾਰਡਰ ਤੇ।
ਉਹਨਾਂ ਨੇ ਤਾਂ ਬਾਈ ਪਾਕਿਸਤਾਨ ਵੀ ਰੋਕੀ ਬੈਠੇ ਆ, ਚੀਨ ਨੂੰ ਵੀ ਰੋਕੀ ਬੈਠੇ ਆ।
ਦੋਨੇ ਤਾਂ,
ਹੈਂ, ਕਾਬਲ ਕੰਧਾਰ ਨੂੰ ਉਹ ਰੋਕੀ ਬੈਠੇ ਆ।
ਫੇਰ?
ਤੇ ਜਿਹੜੀ ਆਪਣੀ ਪੁਲਿਸ ਆ, ਇਹ ਇਕੱਲੇ ਪੰਜਾਬ ਪੰਜਾਬ 'ਚ ਹੈ।
ਪੰਜਾਬ 'ਚ ਇਹ ਧੱਕਾ ਕਰਦੀ ਆ ਯਾਰ।
ਹੁਣ ਇੱਕ ਕਰਨਲ ਸੀ, ਹਾਂ। ਬਾਠ, ਕਰਨਲ ਗੋਤ ਉਹਦਾ ਬਾਠ ਹੈ, ਉਹ ਉਹਦਾ ਮੁੰਡਾ, ਹਾਂ। ਤੇ ਉਹ ਦੋਨੇ ਜਣੇ ਨੇ ਚੰਡੀਗੜ੍ਹੋਂ ਆਪਦੀ ਪੂਰੀ ਡਿਊਟੀ ਤੇ, ਹਾਂ, ਹਾਜ਼ਰ ਨਾਜ਼ਰ ਤੋਂ ਉਹ ਆਪਦੇ ਘਰ ਨੂੰ ਆ ਰਿਹਾ ਸੀ।
ਠੀਕ ਆ।
ਸੀਗਾ ਕੋਈ ਪ੍ਰੋਗਰਾਮ ਆ, ਜਿਹੜੀ ਹੋਲੀ ਸੀ।
ਹੋਲੀ।
ਹੋਲੀ ਦੇ ਤਿਉਹਾਰ ਹੁੰਦੇ ਜਿਹੜੇ, ਇਹ ਜਿਹੇ ਤਿਉਹਾਰ ਨਾ ਜਿਹੜੇ ਇਹ ਮਨਾਉਂਦੇ ਆ ਆਪਣੇ ਬੰਦੇ, ਹਾਂ। ਇਹ ਕੋਈ ਅਗਲਾ ਨਾ ਆਪਦੇ ਘਰੇ ਮਨਾਈਏ ਜਾ ਕੇ।
ਨਹੀਂ, ਹੱਕ ਵੀ ਘਰੇ ਆ।
ਉਹ ਤੁਰ ਪਏ ਭਾਈ ਉੱਥੋਂ ਚੰਡੀਗੜ੍ਹੋਂ, ਤੁਰ ਪਏ ਤੇ ਪਟਿਆਲੇ ਆ ਜਾਂਦੇ ਆ।
ਹਾਂ।
ਪਟਿਆਲੇ ਆ ਕੇ ਉਹਨਾਂ ਨੇ ਘਰੇ ਫੋਨ ਕਰਿਆ ਉਹਨੇ ਬਾਠ ਨੇ ਆਪਦੀ ਘਰ ਵਾਲੀ ਨੂੰ, ਹਾਂ, ਵੀ ਅਸੀਂ ਇੱਥੋਂ ਤੁਰ ਪਏ ਆਂ, ਹਾਂ, ਵੀ ਤੁਸੀਂ ਮੈਗੀ ਮੂਗੀ ਬਣਾ ਕੇ ਰੱਖਿਓ ਤੇ ਕੁਛ ਹੋਰ ਸਮਾਨ ਬਣਾ ਕੇ ਰੱਖੋ। ਉਹ ਕਹਿੰਦੀ ਵੀ ਹੁਣ ਵੇਖ ਤੁਹਾਡੇ 11-12 ਵੱਜੇ ਵੇ ਆ, ਵੀ ਹੁਣ ਜਿਹੜੇ ਆਪਣੇ ਬੰਦੇ ਕੰਮ ਵਾਲੇ ਆ, ਜਿਹੜੇ ਰੋਟੀ ਟੁੱਕ ਲਾਹੁੰਦੇ ਆ, ਵੀ ਉਹ ਪਏ ਆ ਹੁਣ ਸੁੱਤੇ।
12 ਵਜੇ।
ਹਾਂ। ਵੀ ਉਹਨਾਂ ਨੂੰ ਮੈਂ ਕਿੱਥੇ ਜਗਾਊਂਗੀ, ਹੋਲੀ ਹਾਲੀ ਖੇਡਦੇ ਪਏ ਆ ਉਹ। ਹਾਂ। ਵੀ ਤੁਸੀਂ ਇਉਂ ਕਰੋ, ਰਾਹ 'ਚ ਹੀ ਖਾ ਆਇਓ।
ਹਾਂ, ਰਾਹ 'ਚ ਖਾਇਆ ਹੋਟਲ ਤੇ।
ਹੋਟਲ ਤੇ ਖਾ ਆਇਓ। ਉਹਨਾਂ ਨੇ ਵਿਚਾਰੇ ਨੇ ਉੱਥੋਂ ਆ ਕੇ ਹੋਟਲ ਤੋਂ ਗੱਡੀ ਪਾਰਕ ਚ ਲਾਈ। ਹਾਂ। ਲਾ ਕੇ ਦੋਨੇ ਪਿਓ ਪੁੱਤ ਉਤਰ ਗਏ ਤੇ ਉਹਨੂੰ ਕਹਿੰਦੇ, "ਭਾਈ ਮੈਗੀ ਬਣਾ ਦੇ।"
ਹਾਂ।
ਉਹ ਮੈਗੀ ਬਣਾਉਣ ਲੱਗ ਗਿਆ, ਮੈਗੀ ਖਾਈ ਜਾਂਦੇ ਆ ਬੈਠੇ।
ਹਾਂ।
ਉਧਰੋਂ ਪੁਲਿਸ ਵਾਲੇ ਆਏ।
ਹਾਂ।
ਪੁਲਿਸ ਵਾਲੇ ਆਏ, ਪਹਿਲਾਂ ਤਾਂ ਆਏ ਚਾਰ ਕੁ ਜਣੇ।
ਹਾਂ।
ਉਹ ਕਹਿੰਦੇ, "ਗੱਡੀ ਪਾਸੇ ਕਰ ਓਏ, ਆਹ ਕਿਹਦੀ ਗੱਡੀ ਲੱਗੀ ਆ?"
ਹਾਂ।
ਉਹ ਕਹਿੰਦਾ, "ਸਾਹਿਬ, ਗੱਡੀ ਮੇਰੀ ਹੀ ਲੱਗੀ ਆ ਤੇ ਤੁਸੀਂ ਕੋਈ ਨਹੀਂ, ਤੁਸੀਂ ਵੀ ਬੋਲੋ ਸਹੀ ਵੀ ਮੈਂ ਫੌਜ ਦਾ ਕਰਨਲ ਹਾਂ।"
ਹਾਂ।
ਕਹਿੰਦਾ, "ਦਿਖਾ ਕਿੱਥੇ ਕਰਨਲ ਹੈ?" ਉਹਨੇ ਆਪਦਾ I card ਦਿਖਾਇਆ ਤੇ ਕਹਿੰਦੇ, "ਕਿਹੜਾ ਕਰਨਲ? ਅਸੀਂ ਨਹੀਂ ਕਰਨਲ ਕੁਰਨਲ ਜਾਣਦੇ।"
ਲਓ।
ਤੇ ਭਾਈ ਉਹਨੂੰ ਵਿਚਾਰੇ ਨੂੰ ਲੱਫੜ ਮਾਰਿਆ ਉਹਦੇ।
ਹਾਂ।
ਜਦੋਂ ਲੱਫੜ ਮਾਰਿਆ ਤੇ ਮੁੰਡਾ ਛੁਡਾਉਣ ਲੱਗਾ, ਮੁੰਡਾ ਜਵਾਨ ਆ ਨਾਲ ਆ।
ਫੇਰ?
ਮੁੰਡਾ ਸੋਹਣਾ ਭੈਣ, ਇੱਕ ਨੇ ਮੁੰਡੇ ਦੇ ਨੱਕ ਤੇ ਇੱਥੇ ਮੁੱਕੀ ਮਾਰੀ, ਨੱਕ ਤੋੜਤਾ ਉਹਦਾ ਵਿਚਾਰੇ ਦਾ। ਤੇ ਫਿਰ ਭਾਈ ਕਰਨਲ ਫੇਰ ਸੱਟ ਲਿਆ ਉਹਨਾਂ ਨੇ। ਉਦੋਂ ਮਗਰ 8-10 ਜਣੇ ਹੋਰ ਆ ਗਏ।
ਲਓ।
12 ਜਣੇ ਸੀ ਪੁਲਿਸ ਵਾਲੇ, ਸੱਤ ਅੱਠ ਹੋਰ ਆ ਗਏ, ਉਹ ਵੀ ਡਿੱਗ ਪਏ ਨਾਲ ਹੀ। ਕੋਈ ਐਂ ਮਾਰੀ ਜਾਂਦਾ, ਕੋਈ ਠੁੱਡੇ ਐਂ ਮਾਰੀ ਜਾਂਦਾ, ਕੋਈ ਮੁੱਕੀਆਂ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ। ਮਾਰ ਮਾਰ ਉਹਦੇ ਕਰਨਲ ਦੇ ਲਾਸਾਂ ਪਾਤੀਆਂ ਤੇ ਇੱਕ ਲੱਤ, ਬਾਂਹ ਟੁੱਟ ਗਈ ਕਿ ਨਹੀਂ, ਲੱਤ ਟੁੱਟ ਗਈ।
ਹਾਂ।
ਤੇ ਮੁੰਡੇ ਦੀ ਆਹ ਨੱਕ ਦੀ ਹੱਡੀ ਟੁੱਟ ਗਈ।
ਲੈ ਲਾ।
ਬਹੁਤ ਜਦੋਂ ਕੁੱਟਿਆ, ਕਹਿੰਦੇ, "ਅਸੀਂ ਨਹੀਂ ਕਰਨਲ ਕੁਰਨਲ ਨੂੰ ਜਾਣਦੇ।" ਕਹਿੰਦੇ, "ਅਸੀਂ ਇੱਕ ਕਾਊਂਟਰ ਕਰਕੇ ਆਏ ਆਂ।"
ਹਾਂ।
ਇੱਕ ਕਾਊਂਟਰ ਕਰਕੇ ਆਏ ਆਂ। ਹਾਂ। ਤੇ ਕਿਤੇ ਤੇਰਾ ਕਾਊਂਟਰ ਨਾ ਹੋ ਜੇ।
I card ਤੂੰ ਮੰਗਦਾ, ਉਹਦਾ ਮੋਬਾਈਲ ਵੀ ਲੈ ਗਏ।
ਲੈ ਲਾ।
ਉਹ ਕਹਿੰਦਾ, ਮੇਰਾ ਮੋਬਾਈਲ ਤੇ ਮੇਰਾ I card ਦਿਓ, ਮੈਂ ਡਿਊਟੀ ਕਰਦਾ ਇਹਦੇ ਤੇ।
ਹਾਂ।
ਕਹਿੰਦੇ, ਕੱਲ੍ਹ ਨੂੰ ਥਾਣਿਓਂ ਲੈ ਜੀਂ ਆ ਕੇ।
ਅੱਛਾ।
ਤੈਨੂੰ ਪਤਾ ਲੱਗੂ, ਜੇ ਤਾਂ ਤੂੰ ਜਿਉਂਦਾ ਰਹਿ ਗਿਆ ਤਾਂ ਲੈ ਜਾਏਗਾ I card, ਤੇ ਨਹੀਂ ਅਸੀਂ ਤਾਂ ਤੈਨੂੰ ਮਾਰ ਕੇ ਚੱਲੇ ਆਂ। ਇੱਕ ਕਾਊਂਟਰ ਅਸੀਂ ਅੱਗੇ ਕਰਕੇ ਆਏ ਆਂ, ਇੱਕ ਤੇਰਾ ਕਰਤਾ।
ਲੈ ਲਾ।
ਉਹ ਭਾਈ ਜਦੋਂ ਉਹਨੇ ਆਹ ਗੱਲਾਂ ਕਹੀਆਂ ਤੇ ਵਿਚਾਰਾ ਉਹ ਬੇਹੋਸ਼ ਹੋ ਗਿਆ।
ਹਾਂ।
ਜਦੋਂ ਬੇਹੋਸ਼ ਹੋ ਕੇ ਡਿੱਗ ਪਿਆ, ਫੇਰ ਮਾਰਦੇ ਆ ਜਾਣੀ ਤੇ ਉਹ ਡਿੱਗ ਪੈਂਦਾ। ਜਿਹੜਾ ਉਹਦਾ ਮੁੰਡਾ ਵਿਚਾਰਾ ਨਾ ਢਹਿੰਦਾ ਡਿੱਗਦਾ ਢਹਿੰਦਾ ਉਹਨੂੰ ਗੱਡੀ 'ਚ ਚੱਕ ਕੇ ਪਾ ਕੇ ਹਸਪਤਾਲ ਲੈ ਕੇ ਜਾਂਦਾ।
ਹਾਂ, ਉਹ ਕੈਪਟਨ?
ਨਹੀਂ, ਨਹੀਂ, ਕੈਪਟਨ ਨੂੰ।
ਕੈਪਟਨ ਨੂੰ,
ਮੁੰਡਾ ਹੀ ਉਹਦਾ। ਮੁੰਡਾ। ਹਾਂ, ਜੋ ਲੈ ਜਾਂਦਾ, ਚਲੋ ਨਾਲ ਉੱਥੋਂ ਵਾਲੇ ਜਿਹੜੇ ਹੋਟਲ ਵਾਲੇ ਸੀ ਉਹ ਲੱਗ ਗਏ।
ਹਾਂ।
ਹੋਟਲ ਵਾਲੇ ਨੇ ਜਦੋਂ ਉਹਦੇ ਘਰ ਵਾਲੀ, ਉਹਨੂੰ ਪਤਾ ਲੱਗ ਗਿਆ, ਘਰ ਵਾਲੀ ਨੂੰ ਦੱਸਤਾ ਮੁੰਡੇ ਨੇ ਵੀ ਆਇਆ ਹੋ ਗਿਆ, ਤੇ ਘਰ ਵਾਲੀ ਗੱਡੀ ਲੈ ਕੇ ਉਦੋਂ ਹੀ ਭੱਜੀ।
ਹਾਂ।
ਜਦੋਂ ਭੱਜੀ ਤੇ ਉਹਨੂੰ ਜਾ ਕੇ ਹੋਟਲ ਵਾਲੇ ਨੂੰ ਪੁੱਛਿਆ, ਉਹਨੇ ਤਾਂ CCTV camera ਕਢਾ ਕੇ ਦੇਤਾ।
ਹਾਂ।
ਵੀ ਆਹ ਕੁਛ ਕਰਿਆ।
ਹਾਂ।
ਆਹ ਮੇਰੀਆਂ ਅੱਖਾਂ ਦੇ ਸਾਹਮਣੇ, ਹੋਟਲ ਵਾਲਾ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਕਰਿਆ ਤੇ ਕੋਈ ਕਸੂਰ ਨਹੀਂ ਕੈਪਟਨ ਦਾ, ਕੋਈ ਉਹ ਸ਼ਰਾਬ ਨਹੀਂ ਪੀਂਦਾ, ਕੋਈ ਕੁਛ ਨਹੀਂ ਸੀ ਕਰਦਾ, ਮੈਗੀ ਖਾਂਦੇ ਸੀ।
ਹਾਂ।
ਉਦੋਂ ਨੂੰ ਪੁਲਿਸ ਵਾਲੇ ਆ ਗਏ, ਉਹਨੇ ਸਾਰੀ ਦੱਸਤੀ ਕਾਰਵਾਈ।
ਹਾਂ।
ਨਾਲੇ ਉਹਨੇ ਦੇਤਾ ਆਪਣਾ ਉਹ ਕੈਮਰੇ 'ਚ ਕਢਾ ਕੇ।
ਹਾਂ।
ਉਹ ਕਹਿੰਦਾ ਅੱਜ ਅੱਜ ਮੇਰੀ ਬੁੱਕਤ ਆ। ਕੈਮਰੇ ਵਾਲਾ ਕਹਿੰਦਾ ਕੱਲ੍ਹ ਨੂੰ ਮੈਨੂੰ ਇਹਨਾਂ ਨੇ ਆ ਕੇ ਮੇਰੇ ਤੇ ਪ੍ਰੈਸ਼ਰ ਪਾ ਲੈਣਾ, ਮੈਂ ਨਹੀਂ ਦੱਸਣਾ ਦੁੱਸਣਾ, ਅੱਜ ਜਿਹੜੀ ਮਰਜ਼ੀ ਲੈ ਲਓ ਰਿਪੋਰਟ।
ਹਾਂ।
ਉਹਨੇ ਸਾਰੀ ਦੇਤੀ। ਸਾਰੀ ਦੇ ਕੇ ਤੇ ਗੱਲ ਕੀ ਬਣਾਈ ਪੁਲਿਸ ਵਾਲਿਆਂ ਨੇ, ਕਹਿੰਦੇ ਤਾਂ ਅਸੀਂ ਉਹ ਕੁੱਟਿਆ, ਕਹਿੰਦਾ ਉਹ ਬੈਠਾ ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਗੱਡੀ ਰਾਹ 'ਚ ਖੜ੍ਹੀ ਸੀ, ਗੱਡੀ ਪਾਸੇ ਨਹੀਂ ਕਰੀ, ਸਾਡੀ ਤੂੰ ਤੂੰ ਮੈਂ ਮੈਂ ਹੋ ਗਈ ਉਹਦੇ ਨਾਲ, ਕਹਿੰਦਾ ਫਿਰ ਸਾਡੇ ਮੁੱਕਾ ਮਾਰਿਆ।
ਹਾਂ।
ਸਾਡੇ ਮਾਰਿਆ ਕਹਿੰਦਾ ਉਹਨੇ ਕਰਨਲ ਨੇ।
ਲੈ।
ਉਹ ਯਾਰ, ਉਹ ਫੌਜ ਵਾਲੇ ਐਂ ਥੋੜ੍ਹੋ ਕਿਸੇ ਨੂੰ ਮਾਰਦੇ ਹੁੰਦੇ ਆ।
ਤੁਸੀਂ ਪੁਲਿਸ ਭਾਈ ਆ।
ਹਾਂ, ਉਹ ਜਿਹੜੇ ਫੌਜੀ ਆ ਨਾ, ਉਹ ਰਿਪੋਰਟ ਦਿੰਦੇ ਆ ਨਾਲ, ਉਹ ਕਹਿੰਦੇ ਬਾਈ ਸਾਡਾ ਬੰਦਾ ਕਦੇ ਕਿਸੇ ਤੇ ਪਹਿਲ ਨਹੀਂ ਕਰੂ।
ਨਹੀਂ ਕਰਦਾ।
ਅਸੀਂ ਫੌਜੀ ਬੰਦੇ ਆ, ਡਿਸਪਲਿਨ ਦੇ ਵਿੱਚ ਰਹਿੰਦੇ ਹਾਂ 24 ਘੰਟੇ।
ਹਾਂ।
ਅਸੀਂ ਬਾਹਰਲੀਆਂ ਬਾਦਸ਼ਾਹੀਆਂ, ਸਾਡੇ ਕੋਲ ਤਾਂ ਦੂਜੇ ਦੁਸ਼ਮਣ ਵੀ ਆ ਕੇ ਮੂਹਰੇ ਖੜ੍ਹ ਜਾਂਦੇ ਆ।
ਹਾਂ।
ਤੇ ਅਸੀਂ ਫਿਰ ਉਹਨਾਂ ਦੇ ਗੋਲੀਆਂ ਮਾਰ ਦਈਏ? ਜੇ ਇਹ ਪੁਲਿਸ ਹੋਵੇ ਤਾਂ ਮਾਰ ਵੀ ਦੇਵੇ ਤਾਂ ਯਾਰ, ਇਹ ਤਾਂ ਲੜਾਈ ਪਾਈ ਰੱਖੇ ਬਾਰਡਰ ਤੇ।
ਉਹ ਇਹਦਾ ਪੁਲਿਸ ਵਾਲੇ ਉਹੀ ਧੱਕੇਸ਼ਾਹੀ ਕਰਨ ਲੱਗ ਜਾਂਦੇ।
ਹਾਂ, ਜਦੋਂ ਭਾਈ ਉਹਨਾਂ ਨੇ ਕਰਿਆ ਤੇ ਪੈ ਗਿਆ ਰੌਲਾ ਭਾਈ ਤੇ ਪਰਚਾ ਦਰਜ, ਪਰਚਾ ਨਾ ਦਰਜ ਕਰਨ।
ਹਾਂ।
ਪੁਲਿਸ ਉਹਨੇ ਜਿਹੜਾ ਨਾਨਕ SSP ਆ, ਉਹਨੇ ਕਿਤੇ ਕਹਿਤਾ, ਕਹਿੰਦੇ ਤਾਂ ਅਣਸਪਾਤੇ ਪੁਲਿਸ ਵਾਲੇ, ਮੈਨੂੰ ਤਾਂ ਪੁਲਿਸ ਵਾਲਿਆਂ ਦਾ ਨਹੀਂ ਪਤਾ।
ਲੈ।
ਇਹੋ ਜਿਹੀਆਂ ਗੱਲਾਂ ਭਰਾਵਾ ਜਦੋਂ ਹੋ ਗਈਆਂ।
ਸਭ ਪਤਾ ਉਹਨਾਂ ਨੂੰ।
ਹਾਂ, ਫੌਜੀ ਹੋ ਗਏ ਇਕੱਠੇ, ਇਕੱਠੇ ਹੋ ਕੇ ਫੌਜੀਆਂ ਨੇ ਭਾਈ ਚੱਕ ਲਿਆ ਲਾਣਾ।
ਹਾਂ।
ਉਹ ਕਹਿੰਦੇ ਹੁਣ ਕੱਲੀ ਕੱਲੀ ਗੱਲ ਪੁੱਤ ਮਨਾਵਾਂਗੇ।
ਹਾਂ।
ਅਸੀਂ ਫੌਜ ਆ ਤੇ ਤੁਸੀਂ ਐ ਪੁਲਿਸ ਵਾਲੇ, ਤੇ ਹੱਕ ਤਾਂ ਤੁਹਾਡਾ ਸੀ ਇਹਦੀ ਪੂਰੀ ਸਤਿਕਾਰ ਕਰਨਾ, ਕਿਉਂਕਿ ਜਿਹੜਾ ਬੰਦਾ ਬਾਰਡਰ ਤੇ ਬੈਠਾ, ਤੁਸੀਂ ਬੈਠੇ ਆ ਪੰਜਾਬ 'ਚ।
ਹਾਂ।
ਜੇ ਤੁਹਾਡਾ ਟੱਬਰ, ਤੁਹਾਡੇ ਜਵਾਕ ਜੱਲੇ ਪੜ੍ਹਦੇ ਆ, ਸਾਡੇ ਕਰਕੇ ਪੜ੍ਹਦੇ ਆ।
ਹਾਂ।
ਜਦੋਂ ਅਸੀਂ ਬਾਰਡਰਾਂ ਤੇ ਖੜ੍ਹ ਕੇ ਰੋਕੀ ਬੈਠੇ ਉਹਨਾਂ ਨੂੰ, ਤੇ ਤੁਹਾਨੂੰ ਘੰਟੇ 'ਚ ਆ ਕੇ ਚੋਭ ਲੈਣ ਉਹ।
ਸਹੀ ਗੱਲ ਆ।
ਇਹੋ ਜਿਹੀਆਂ ਗੱਲਾਂ ਤੁਸੀਂ ਹਰਕਤਾਂ ਕਰਦੇ ਆ, ਤੁਸੀਂ ਸਾਂਭਣਾ ਪੰਜਾਬ, ਅਸੀਂ ਸਾਂਭਣਾ ਬਾਰਡਰ।
ਹਾਂ।
ਹੈਂ, ਤੇ ਸਾਡਾ ਤੇ ਤੁਹਾਡਾ ਫਰਕ ਕਿੰਨਾ?
ਬੜਾ ਫਰਕ ਆ।
ਫੇਰ ਸਾਡਾ ਉਹ ਕਰਨਲ ਆ ਜਿਹੜਾ, ਉਹ ਅੱਜ DIG ਦੇ ਬਰਾਬਰ ਦਾ ਰੈਂਕ ਆ ਉਹਦਾ।
ਹਾਂ।
ਤੁਸੀਂ ਥਾਣੇਦਾਰ ਕੁੱਟੀ ਜਾਂਦੇ ਹੋ ਉਹਨੂੰ।
ਹਾਂ।
ਉਹ ਭੈਣ
ਸਾਡੇ ਰੈਂਕ ਕਿੱਡੇ ਕਿੱਡੇ ਆ।
ਜੇ ਕੋਈ ਨੁਕਸ ਨਹੀਂ ਤੁਹਾਨੂੰ ਆਖਿਆ।
ਹਾਂ, ਫਿਰ ਉਹਨੇ ਕੋਈ ਤੁਹਾਨੂੰ ਮੰਦਾ ਚੰਗਾ ਨਹੀਂ ਕਿਹਾ ਯਾਰ, ਤੁਸੀਂ ਇੱਕ ਦੇਖ ਕੇ ਹੀ ਉਹਨੂੰ ਬਸ ਲੱਗ ਗਏ ਆ ਪੱਗ ਵਾਲਾ।
ਹਾਂ।
ਤੇ ਭਾਈ ਇਸ ਤਰ੍ਹਾਂ ਦਾ ਜਦੋਂ ਉਹਨਾਂ ਨਾਲ ਹਾਲ ਹੋਇਆ, ਤੇ ਹੁਣ ਜਿਹੜੇ ਫੌਜ ਵਾਲੇ ਆ, ਉਹ ਕਹਿੰਦੇ ਵੀ ਹੁਣ ਅਸੀਂ ਕਾਰਵਾਈ ਕਰਦੇ ਆ, ਅਸੀਂ ਜਾਣਾ ਮੋਦੀ ਨੂੰ ਵੀ ਮਿਲਣਾ, ਮਿੱਤ ਸਾਹਿਬ ਨੂੰ ਵੀ ਮਿਲਣਾ, ਵੱਡੇ ਅਫਸਰ DIG ਨੂੰ ਵੀ ਮਿਲਣਾ।
ਉਹ ਆ ਹਾਂ।
ਜੇ ਨਾ ਕੁਝ ਕਰਨਗੇ ਤੇ ਅਸੀਂ ਫੌਜ ਦੀ ਬਗਾਵਤ ਕਰਾਂਗੇ ਤੇ ਦਿਖਾਵਾਂਗੇ ਇਹਨਾਂ ਨੂੰ ਪੈਂਤਰਾ ਜ਼ਰੂਰ।
ਜ਼ਰੂਰ, ਨਹੀਂ ਚਾਹੀਦੇ ਆ
ਵੀ ਹਾਂ, ਫਿਰ ਅਸੀਂ ਫੌਜ ਦਾ ਕਰਾਂਗੇ।
ਉਹ ਧੱਕੇਸ਼ਾਹੀ ਬਾਹਲੀ ਕਰਦੇ ਆ ਯਾਰ ਬਾਈ।
ਚੱਲ ਯਾਰ, ਵੈਸੇ ਚਲੋ ਠੀਕ ਆਪਾਂ ਮੰਨਦੇ ਆ ਯਾਰ, ਉਹਦੇ ਚ ਕਸੂਰ ਸੀ।
ਹਾਂ।
ਤੁਸੀਂ ਯਾਰ ਭੈਣ ਭਰੱਪੇ ਨਾਲ ਤੁਸੀਂ ਆਏ ਆ ਬਾਈ, ਵੇਖ ਅਸੀਂ ਆ ਹੌਲਦਾਰ, ਇੰਸਪੈਕਟਰ ਆ, ਥਾਣੇਦਾਰ ਆ, ਤੇ ਤੂੰ ਹੈਗਾ ਉਹਦਾ, ਚਲੋ ਆਪਾਂ ਬੈਠੇ ਸਾਰੇ ਰਲ ਮਿਲ ਕੇ ਖਾ ਲੈਂਦੇ ਆ ਜਾਂ ਅਸੀਂ ਹੋਰ ਬਣਵਾ ਲੈਂਦੇ ਆ।
ਹਾਂ। ਹਾਂ। ਹੋਰ ਬਣਾ ਲੈਂਦੇ ਆ।
ਕਿੱਥੇ ਤੁਸੀਂ ਉਹਦਾ ਯਾਰ ਸਤਿਕਾਰ ਕਰਨਾ ਸੀ, ਕਿੱਥੇ ਤੁਸੀਂ ਉਹਨੂੰ ਕੁੱਟਣ ਲੱਗ ਗਏ ਯਾਰ, ਬਹੁਤ ਮਾੜੀ ਗੱਲ ਕਰੀ ਪੁਲਿਸ ਦਾ ਹੱਕ ਨਹੀਂ ਵੈਸੇ।
ਤੇ ਕਿੱਥੇ ਕੁੱਟਣ ਲੱਗ ਗਏ? ਉਹਨੇ ਇਹ ਆਖਿਆ ਵੀ ਚੱਲ ਕਾਰ ਪਰਾਂ ਕਰ ਦੇਣਾ, ਹੋਰ ਦੱਸ।
ਤੇ ਜਦੋਂ ਯਾਰ ਏਡੇ ਏਡੇ ਅਫਸਰਾਂ ਨਾਲ ਐ ਹੋਈ ਜਾਂਦੀ ਹੈ ਤੇ ਭੈਣ ਤੇ ਆਪਣਾ ਕੀ ਹਾਲ ਹੋਊ?
ਆਪਣੇ ਨਾਲ ਇਹ ਪੁਲਿਸ ਯਾਰ ਬਹੁਤ ਧੱਕਾ ਕਰਦੀ ਆ।
ਆਪਣਾ ਕੀ ਹਾਲ ਹੋਊ ਬਾਈ, ਆਪਣਾ ਤਾਂ ਬਹੁਤ ਬੁਰਾ ਹਾਲ ਕਰਨਗੇ ਇਹ।
ਬਹੁਤ ਕਰਨਗੇ।
ਇਸ ਤਰ੍ਹਾਂ ਦਾ ਯਾਰ ਪੰਜਾਬ ਦੇ ਵਿੱਚ ਬਹੁਤ ਡਰ ਆ ਯਾਰ, ਕੀ ਕਰੂ ਬੰਦਾ ਹੈ।
ਪੰਜਾਬ ਕੋ ਜਾ ਪੰਜਾਬ ਸਰਕਾਰ ਖੁੱਲੀ ਛੁੱਟੀਆਂ ਦੇਈ ਜਾਂਦੀ ਇਹਨਾਂ ਨੂੰ।
ਛੁੱਟੀਆਂ, ਹਾਂ ਚਲੋ ਉਹਨਾਂ ਦੀ ਮਰਜ਼ੀ, ਆਪਾਂ ਤਾਂ ਕਹਿੰਦੇ ਚਲੋ ਭਗਵੰਤ ਮਾਨ ਦਾ ਵੀ ਹੱਕ ਸੀ ਬਾਈ ਇਹਦੇ ਤੇ ਦਿੰਦਾ, ਥੋੜਾ ਬਹੁਤਾ ਰਿਐਕਸ਼ਨ ਦਿੰਦਾ ਵੀ ਚਲੋ ਭਾਈ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਹੋਇਆ ਵੀ ਮਾੜਾ ਹੀ ਆ।
ਲੈ ਉਹ ਹਾਂ, ਪੂਰਾ ਪੂਰਾ ਹੀ ਦਿੰਦਾ। ਹਾਂ
ਇਹਨਾਂ ਨੂੰ ਚਲੋ ਆਪਾਂ ਹੁਣ ਦੇਵੋ ਨਿਆਂ ਦੇਵੋ, ਉਹਨਾਂ ਨੂੰ ਆਪਾਂ ਅੰਦਰ ਕਰੋ, ਸਸਪੈਂਡ ਕਰੋ ਉਹਨਾਂ ਨੂੰ।
ਹਾਂ,
ਤੁਸੀਂ ਸਸਪੈਂਡ ਤਾਂ ਕਰਦੇ, ਤੁਸੀਂ ਡਿਸਮਿਸ ਹੀ ਕਰੋ।
ਡਿਸਮਿਸ ਕਰੋ।
ਹਾਂ, ਚਲੋ ਇਹੋ ਜਿਹੀਆਂ ਗੱਲਾਂ ਹੋਈਆਂ, ਫਿਰ ਦਿਲ ਠੰਡਾ ਹੋ ਜਾਂਦਾ ਫੌਜ ਵਾਲਿਆਂ ਦਾ।
ਦਰਦ ਲੱਗਾ ਮੈਂ ਜਾਣਦਾ ਹੀ ਨਹੀਂ।
ਜੇ ਆਪਾਂ ਸੋਚੋ ਪੁਲਿਸ ਕਿਹੜਾ ਯਾਰ ਆਪਣੀ ਦੁਸ਼ਮਣ ਆ, ਜੇ ਸੋਚੀਏ ਤਾਂ ਇਹਦਾ ਬਣਦੇ ਆ, ਹੈ ਤਾਂ ਆਪਣੇ ਪਬਲਿਕ ਕੈਰੀਅਰ ਵਾਸਤੇ ਹੀ ਆ ਇਹ।
ਪੁਲਿਸ ਵਾਲਾ ਲਾ ਆਪਣੇ ਭਾਈ, ਹਾਂ, ਆਪਣੇ ਵਾਸਤੇ ਹੈ ਪੁਲਿਸ।
ਹਾਂ ਵੀ ਪਬਲਿਕ ਨੂੰ ਭਾਈ ਕੋਈ ਨੁਕਸਾਨ ਨਾ ਹੋਵੇ, ਕੋਈ ਬੰਦਾ ਹਰਕਤ ਕਰਦਾ, ਕੋਈ ਬੰਦਾ ਬਾਹਰੋਂ ਆਉਂਦਾ, ਕੋਈ ਲੁਟੇਰਾ, ਕੋਈ ਠੱਗ, ਕੋਈ ਗੈਂਗਸਟਰ, ਕੋਈ ਹੋਰ, ਉਹਨਾਂ ਨੂੰ ਰੋਕਣ ਵਾਸਤੇ ਆ ਇਹ।
ਹਾਂ, ਉਹਨਾਂ ਰੋਕਣ ਵਾਸਤੇ ਆ।
ਇਹ ਥੋੜ੍ਹੋ ਵੀ ਜੇ ਕੋਈ ਬੰਦਾ ਮਿਲ ਪਿਆ ਤਾਂ ਆਪਾਂ ਯਾਰ ਕੋਈ ਮਾੜਾ ਜਿਹਾ ਤੁਹਾਡੇ ਮੂਹਰੇ ਬੋਲਦਾ ਤੁਸੀਂ ਕੁੱਟ ਦੇਣਾ ਉਹ ਤੇ ਮਾਰ ਦੇਣਾ।
ਲੈ
ਤੁਹਾਡੇ ਫਿਰ ਇੱਕ ਡੰਡਿਆਂ ਮੂਹਰੇ ਤੇ ਰਾਈਫਲ ਮੂਹਰੇ ਕੀ ਚੀਜ਼ ਆ ਬਾਈ?
ਕੀ ਚੀਜ਼ ਆ, ਸਹੀ ਗੱਲ ਆ।
ਸੋਚੋ ਜ਼ਰੂਰ, ਵੇਖੋ ਮਹਿਕਮਾ ਪੁਲਿਸ ਦਾ ਵੀ ਮਾੜਾ ਨਹੀਂ, ਵਿੱਚ ਬੰਦੇ ਪੁਲਿਸ ਦੇ ਵੀ ਬਹੁਤ ਚੰਗੇ ਆ, ਬਹੁਤ ਚੰਗੇ ਚੰਗੇ ਪਏ ਜਿਹੜੇ ਜੀ ਤੋਂ ਬਿਨਾਂ ਨਹੀਂ ਬੋਲਦੇ।
ਹਾਂ, ਬਹੁਤ ਚੰਗੇ ਆ।
ਜੇ ਜਾ ਵੜੀਏ ਲਿਖਾਉਣ ਨਾ ਕਿਤੇ ਆਪਾਂ, ਹਾਂ ਰਿਪੋਰਟਾਂ ਤੇ ਜੀ ਜੀ ਬਾਈ, ਬਾਈ ਜੀ ਦੱਸੋ, ਬਾਈ ਜੀ ਦੱਸੋ, ਬਾਈ ਜੀ ਚਾਹ ਲੈ ਕੇ ਪਿਆਉਂਦੇ ਵੀ ਆ ਚਾਹ ਗਿਆ ਨੂੰ।
ਨਹੀਂ ਬੋਲਦੇ। ਰਿਪੋਰਟਾਂ। ਹਾਂ, ਨਹੀਂ ਜਿੱਪੇ ਆਉਂਦੇ ਆ।
ਐਵੇਂ ਕਹਿੰਦੇ ਸਾਡੇ ਤੇ ਲੋਪੋ ਬੱਧਨੀ ਥਾਣਾ ਵਾ ਭਾਣਾ ਜੋ ਜਾ ਵੜੀਏ ਯਾਰ ਬੰਦੇ ਸਾਰੇ ਜਾਣਦੇ ਆ, ਸਤਿਕਾਰ ਕਰਦੇ ਆ, ਬੁਲਾਉਂਦੇ ਆ ਭੱਜ ਕੇ।
ਨਹੀਂ,
ਤੇ ਸੁਖਦੀਪ ਸਰਪੰਚ ਕੋਲੇ ਆਉਂਦੇ ਆ, ਉਹ ਵੀ ਬੁਲਾਉਂਦੇ ਆ ਭੱਜ ਕੇ। ਸਾਰੇ ਯਾਰ ਆਪਣੇ ਕਰਦੇ ਆ, ਕਿੰਨਾ ਪਿਆਰ ਕਰਦੇ ਆ।
ਹਾਂ, ਬਹੁਤ ਤਿਆਰ ਕਰਦੇ ਆ।
ਹਾਂ ਯਾਰ ਤੁਸੀਂ ਜੇ ਕੋਈ ਆਇਆ ਬੰਦਾ ਸੀ, ਚਾਹੇ ਉਹਦੀ ਭੁਰਾ ਬੁੱਟ ਯਾਰ ਗਲਤੀ ਵੀ ਸੀ ਮਾੜੀ ਮੋਟੀ, ਫਿਰ ਵੀ ਤੁਸੀਂ ਯਾਰ ਇੰਨਾ ਥੋੜ੍ਹਾ ਕਰਨਾ ਜਿਵੇਂ ਆਪਾਂ ਕੁੱਟ ਦਈਏ ਉਹਨੂੰ।
ਹਾਂ, ਉਹਨੂੰ ਛੱਡ ਦੋ, ਤੂੰ ਕਹਿ ਕੋਈ ਨਾ ਮੈਂ ਕੈਪਟਨ ਸਾਹਿਬ ਮੈਂ ਚੱਲ ਚੱਲ ਤੂੰ ਬਹਿ ਜਾ, ਕੋਈ ਨਾ।
ਹਾਂ ਵੀ ਕੋਈ ਨਹੀਂ, ਹਾਂ ਬਹਿ ਜਾ ਤੂੰ, ਬਹਿ ਜਾ, ਕੋਈ ਨਹੀਂ ਯਾਰ, ਅਸੀਂ ਤੇਰਾ ਬੱਚਾ ਨਾਲ ਆ ਮੁੰਡਾ। ਪਿਓ ਨੂੰ ਕੁੱਟਦੇ ਹੁਣ ਯਾਰ ਮੁੰਡਾ ਸਾਹਮਣੇ ਕਿਵੇਂ ਰੁਕ ਜੂ?
ਹਾਂ, ਨਹੀਂ ਨਹੀਂ,
ਹਾਂ, ਬਹੁਤ ਮਾੜੀ ਗੱਲ ਕਰੀ ਆ, ਥੋੜੀ ਮਾੜੀ ਨਹੀਂ ਕਰੀ ਇਹ।
ਉਹ ਜੇ ਮਾਰੇ ਥੋੜਾ ਬੜਾ ਇੱਕ ਦੋ ਚਪੇੜਾਂ ਮਾਰਦੇ, ਉਹ ਤੂੰ ਲੱਤ ਤੋੜਦੀ।
ਯਾਰ ਪੰਜਾਬ ਦਾ ਤਾਂ ਉਹੀ ਬੁਰਾ ਹਾਲ ਹੀ ਹੋਇਆ ਪਿਆ। ਉਧਰ ਦੇਖ ਲੈ ਆਪਣੇ ਜਥੇਦਾਰ ਕਿ ਆ ਨਵੇਂ ਹੋਰ ਲਾਤੇ ਦੋ, ਉਹ ਦੂਜੇ ਜਿਹੜੇ ਵਧੀਆ ਜਥੇਦਾਰ ਉਹ ਲਾਤੇ, ਦੂਜੇ ਲਾਤੇ।
ਹਾਂ, ਲਾ ਦੇ,
ਹੁਣ ਉਹਨਾਂ ਤੋਂ ਪਤਾ ਨਹੀਂ ਕੀ ਕਰਾਉਣਗੇ ਕੀ ਨਹੀਂ ਕਰਾਉਣਗੇ। ਬਾਦਲ ਉਹਨਾਂ ਦੇ ਯਾਰ ਉਦੋਂ ਬੇੜੀ ਬੈਠੀ ਪਈ ਆ।
ਬਾਹਰ ਉਹਨਾਂ ਦਾ ਬੇੜਾ ਗਰਕ ਕੀਤਾ।
ਜਮਾਂ ਬਾਈ ਨਾ ਤਾਂ ਵੋਟ ਇੱਕ ਨਹੀਂ ਪਾਉਣੀ ਕਿਸੇ ਨੇ, ਜ਼ੋਰ ਲਾ ਲੈਣਾ, ਜ਼ੋਰ ਲਾ ਲੈਣਾ।
ਨਾ, ਇਹਨਾਂ ਨੇ ਵੋਟਾਂ।
ਹਾਂ, ਅਕਾਲੀ ਦਲ ਦਾ ਇਹਨਾਂ ਨੇ ਫਨਾਹ ਕਰਤਾ ਜਮਾਂ ਹੀ ਯਾਰ, ਦੋਹਾਂ ਪਿਓ ਪੁੱਤਾਂ ਨੇ।
ਹਾਂ,
ਯਾਰ ਇੰਨਾ ਮਾੜਾ ਮੁੱਕਰੀ ਜਾਂਦੇ, ਅਸੀਂ ਤਾਂ ਕਰਿਆ ਹੀ ਕੁਛ ਨਹੀਂ ਯਾਰ। ਤੁਸੀਂ ਬੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬੈਠੇ ਜਿਹੜੇ ਆਪਣੇ ਮੁੰਡੇ ਸੀ ਜਿਹੜੇ ਉਹ ਨਿਆਂ ਮੰਗਦੇ ਸੀ ਤੇ ਉਹ ਬਾਣੀ ਪੜ੍ਹਦੇ ਸੀ ਬੈਠੇ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ, ਉਹਨਾਂ ਤੇ ਗੋਲੀਆਂ ਚਲਾਤੀਆਂ।
ਭੈਣਾ ਕੀ ਥੋੜਾ ਕੀਤਾ। ਹਾਂ ਹਾਂ,
ਗੋਲੀਆਂ ਚਲਾ ਕੇ ਸੁਖਬੀਰ ਕਹਿੰਦੇ ਤਾਂ ਅਣਛਪਾਤੀ ਪੁਲਿਸ ਸੀ, ਸਾਨੂੰ ਤਾਂ ਪਤਾ ਹੀ ਨਹੀਂ ਇਹ ਪੁਲਿਸ ਤਾਂ ਆਪਣੀ ਤਾਂ ਪੁਲਿਸ ਹੀ ਹੈ ਨਹੀਂ।
ਲੈ ਲੈ ਦੇਖਿਆ, ਤੈਨੂੰ ਕਿਉਂ ਨਹੀਂ ਜਾਣਦਾ ਤੂੰ?
ਹਾਂ, ਤੇ ਫਿਰ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾਈ। ਫਿਰ ਬਰਗਾੜੀ ਦੇ ਵਿੱਚ ਉਹਨਾਂ ਨੇ ਆਪਣਾ ਗੁਰੂ ਗ੍ਰੰਥ ਸਾਹਿਬ ਚੱਕ ਲਿਆ।
ਆਹੋ, ਹਾਂ
ਚੱਕ ਕੇ ਉਹ ਬੀਹਾਂ ਦੇ ਵਿੱਚ ਲਾਈ ਜਾਂਦੇ ਆ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲੇ, ਜੇ ਹਿੰਮਤ ਹੈਗੀ ਤਾਂ ਸਾਤੋਂ ਕਢਾ ਲਓ, ਤੇ ਨਹੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਬੀਹਾਂ 'ਚ ਸੁੱਟ ਦੇਣਾ ਪਾੜ ਕੇ।
ਹਾਂ, ਕਢਾ ਲਓ। ਲੈ
ਤੇ ਉਹਦੀ ਕੋਈ ਉੱਤਾ ਨਹੀਂ ਬਚਿਆ ਤੇ ਬੁਰਾ ਹਾਲ ਕਰਤਾ। ਅੱਜ ਤੁਸੀਂ ਕਿਹੜੇ ਮੂੰਹ ਨਾਲ ਯਾਰ ਸਿੱਖਾਂ ਤੋਂ ਵੋਟਾਂ ਮੰਗਦੇ ਆ?
ਵੋਟਾਂ ਨਾ, ਵੋਟਾਂ ਇਹ ਤਾਂ ਕਢਾ ਦੋ।
ਹਾਂ, ਉਹੀ ਤਾਂ ਗੱਲ ਕਰਦੇ ਆ।
ਹਾਂ, ਭੈਣ ਬੇਅਦਬੀ ਕਿੰਨੀ ਕਰਾਈ।
ਕਿੱਡੀ ਬੇਅਦਬੀ ਹੋ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਹੁਣ ਤੁਸੀਂ ਯਾਰ ਅਕਾਲ ਤਖਤ ਦੇ ਜਥੇਦਾਰ ਜਿਨ੍ਹਾਂ ਨੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਤਾ, ਤੇ ਉਹ ਤੁਸੀਂ ਦੂਜਾ ਤੁਸੀਂ ਉਹਦੀ ਬੇਅਦਬੀ, ਉਹਨੂੰ ਉਹਦੀ ਸਾਲੀ ਮੂਹਰੇ ਲਿਆਂਦੀ, ਉਹਦਾ ਸਾਢੂ ਮੂਹਰੇ ਲਿਆਂਦਾ, ਉਹ ਜੀ ਇਹਦੀ ਸਾਲੀ ਨਾਲ ਉਹ ਬਲਾਤਕਾਰ ਕਰਦਾ ਰਿਹਾ, ਉਹਦੀ ਸਾਲੀ ਨੂੰ ਐਂ ਕਰਤਾ, ਇਹੋ ਜਿਹੇ ਜੂਨੇ ਲਾ ਕੇ ਆਪਣਾ ਉਹ ਜਥੇਦਾਰ ਕੱਢਿਆ।
ਹਾਂ, ਬੇ ਹਾਂ, ਲੈ ਲੈ
ਯਾਰ ਜੇ ਤੁਸੀਂ ਕੱਢਣਾ ਲਾਹੁਣਾ ਉਦਾਂ ਹੀ ਲਾਹ ਦਿਓ,
ਉਦਾਂ ਹੀ ਲਾਹ ਦੋ, ਤੂੰ ਜਥੇਦਾਰ ਹੋਏ ਨਾ ਨਾ,
ਤੁਸੀਂ ਉਹ ਦੁਰਦਸ਼ਾ ਜ਼ਰੂਰ ਕਰਨੀ ਆ। ਅੱਜ ਤੁਹਾਨੂੰ ਦੁਰਦਸ਼ਾ ਦਾ ਪਤਾ ਲੱਗਾ, ਜਿੱਦੇ ਉਹ ਲਾਇਆ ਸੀ ਤੇ ਉਦੋਂ ਨਹੀਂ ਤੁਹਾਨੂੰ ਫਿਰ ਉਹ ਕਿੰਨਾ ਚਿਰ ਉਹਨੇ ਸੇਵਾ ਨਿਭਾਈ ਆ, ਉਦੋਂ ਦਾ ਸਾਡੂ ਕਿੱਥੇ ਗਿਆ ਸੀ?
ਉਦਾਂ ਨਹੀਂ ਜੀ। ਹਾਂ
ਅੱਜ ਤੁਹਾਡੇ ਲਈ ਉਹਨਾਂ ਨੇ ਹੁਕਮ ਕੱਢਤਾ ਤੇ ਹੁਣ ਤੁਹਾਨੂੰ 2 ਦਸੰਬਰ ਤੋਂ ਬਾਅਦ ਸਾਰਾ ਸਿਆਪਾ ਪਿਆ।
ਹਾਂ,
2 ਦਸੰਬਰ ਨੂੰ ਜਥੇਦਾਰਾਂ ਨੇ ਇਹਨਾਂ ਨੂੰ ਬਾਦਲ ਕਿਆਂ ਨੂੰ ਪੂਰਾ ਝੰਡਿਆ ਉੱਥੇ ਅਕਾਲ ਤਖਤ ਤੇ ਭੜਿਆ ਕੇ, ਬਸ ਉਹ ਇਹਨਾਂ ਤੋਂ ਜਰਿਆ ਹੀ ਨਹੀਂ ਗਿਆ ਵੀ ਸਾਨੂੰ ਇਉਂ ਕਿਉਂ ਕਹਿਤਾ ਵੀ ਤੁਸੀਂ ਏਡੇ ਏਡੀਆਂ ਗਲਤੀਆਂ ਕਰੀਆਂ, ਬੰਦੇ ਮਾਰੇ ਆ, ਤੁਸੀਂ ਉਹ ਕਰਿਆ, ਬਹੁਤ ਕੁਛ ਕਿਹਾ ਯਾਰ ਜਥੇਦਾਰ ਨੇ।
ਬਸ ਬਸ ਕਰਿਆ ਕੇ ਜਿਹੜਾ ਨਹੀਂ ਗਿਆ। ਹੂੰ, ਹਾਂ, ਉਹ ਸੱਚਾ ਸੀ।
ਉਹ ਕਹਿੰਦਾ ਤੁਸੀਂ ਹਾਂ ਸਰਸੇ ਵਾਲੇ ਨੂੰ ਤੁਸੀਂ ਆ ਕੇ ਆਪਣਾ ਕੀ ਉਹਦਾ ਨਾਂ, ਹਾਂ ਉਹਨੂੰ ਕਰਿਆ ਤੁਸੀਂ ਆਪਣਾ ਕੀ ਕਹਿੰਦੇ ਹੁੰਦੇ ਆ ਵੀ ਕਹਿੰਦੇ ਨੇ ਕੋਈ ਗਲਤੀ ਨਹੀਂ ਕਰੀ, ਉਹਨੂੰ ਤੁਸੀਂ ਕਿਹਾ ਹੈਂ।
ਹਾਂ,
ਫਿਰ ਤੁਸੀਂ ਆਪਦਾ ਚੋਲਾ ਸਮਾ ਕੇ ਜਾ ਕੇ ਤੇ ਉਹਨੂੰ ਦਿੱਤਾ ਜਾ ਕੇ ਤੁਸੀਂ ਹੈਂ।
ਉਹਨੂੰ ਦਿੱਤਾ। ਹਾਂ,
ਫੇਰ ਆ ਜਾ, ਫੇਰ ਤੁਸੀਂ ਆਪਣੇ ਮੁੰਡਿਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਤੋੜੀਆਂ, ਕੀ ਹਾਲ ਕਰਿਆ ਆਪਣੇ ਮੁੰਡੇ ਜਿਹੜੇ ਮੰਗਦੇ ਸੀਗੇ, ਨਿਆਂ ਮੰਗਦੇ ਸੀ ਉਹਨਾਂ ਦੀਆਂ ਹੈਂ।
ਆਹੋ,
ਫਿਰ 328 ਸਰੂਪ ਆ ਜਿਹੜੇ ਉਹ ਹਰਿਮੰਦਰ ਸਾਹਿਬ ਦੇ ਵਿੱਚੋਂ ਗਾਇਬ ਆ।
ਹਾਂ, ਲੋ
ਤੇ ਉਹਨਾਂ ਦਾ ਤੁਸੀਂ ਕੁਛ ਨਹੀਂ ਦੱਸਦੇ। 92 ਲੱਖ ਰੁਪਈਆ ਤੁਸੀਂ ਆਪਣੀ ਸ਼੍ਰੋਮਣੀ ਕਮੇਟੀ ਦਾ, ਸੰਗਤ ਦਾ ਪੈਸਾ ਤੁਸੀਂ 92 ਲੱਖ ਰੁਪਈਆ ਦੁਰਦਸ਼ਾ ਕਰਤੀ, ਉਹ ਤੁਸੀਂ ਨਹੀਂ ਭਰਿਆ। ਫੇਰ ਅਕਾਲ ਤਖਤ ਤੇ ਹੁਕਮਨਾਮੇ ਸੀ ਵੀ ਤੁਸੀਂ ਭਾਈ ਦੂਜਾ ਆਪਣੇ ਆਓ ਸਾਰੇ ਇੱਥੇ ਸਰੋ ਦਿਓ, ਕੀ ਦਿੰਦੇ ਹੁੰਦੇ ਜਿਹੜਾ ਆਪਣਾ ਅਸਤੀਫਾ, ਸਾਰੇ ਅਸਤੀਫੇ ਦੇ ਨਾਲ ਇਹਨਾਂ ਨੇ ਅਸਤੀਫੇ ਦਿੱਤੇ। ਤੇ ਉਲਟਾ ਯਾਰ ਇਹ ਤਾਂ ਆਪਦੇ ਆਪ ਜਥੇਦਾਰ ਲਾਹ ਦਿੰਦੇ ਆ, ਬਾਦਲ ਕੇ ਹੀ ਜਥੇਦਾਰ ਲਾਹੁੰਦੇ ਆ, ਬਾਦਲ ਕੇ ਹੀ ਲਾਉਂਦੇ ਆ।
ਲਾਉਂਦੇ ਆ।
ਜਿਹੜੇ ਬੰਦੇ ਸੀ ਪੂਰੇ ਭ੍ਰਿਸ਼ਟ, ਉਹਨਾਂ ਬੰਦਿਆਂ ਦੀਆਂ ਕਮੇਟੀਆਂ ਬਣਾ ਲਈਆਂ।
ਬਸ ਬਸ।
ਯਾਰ ਉਹੀ ਆਪਣੇ ਤਾਂ ਸਿੱਖਾਂ ਦਾ ਨਾ ਪੰਥ ਨਾ ਗ੍ਰੰਥ, ਨਾ ਪੰਜ ਪਿਆਰੇ ਤਾਂ ਮੰਨਦੇ ਹੀ ਨਹੀਂ ਕਿਸੇ ਨੂੰ।
ਗ੍ਰੰਥ। ਇਹ ਹੌਲੀ ਹੌਲੀ ਅਡਵਾਨੀ ਨੇ ਇੱਥੇ ਹਰਿਮੰਦਰ ਸਾਹਿਬ ਚ ਆ ਜਾਣਾ।
ਇੱਧਰ ਆਈ ਜਾਣਾ ਜਾਂ
ਆ ਜਾਣਾ। ਉਹ ਮੰਗਦੇ, ਉਹ ਕਹਿੰਦੇ ਸਾਡੇ ਤਾਂ ਜੋੜੀਆਂ ਤਖਤ ਕਿਹੜੇ ਸੋਨੇ ਦੇ ਲਾਹੇ ਆ।
ਹਾਂ, ਵੀ ਉਹ ਲੈਣੇ ਆ ਅਸੀਂ।
ਉਹ ਲੈਣੇ ਆ।
ਲੈਣੇ, ਉਹ ਤਾਂ ਫਿਰਦੇ ਆ।
ਹਾਂ, ਉਹ ਕਹਿੰਦੇ ਸਾਡੇ ਬਾਦਲ ਨੂੰ ਆਖਿਆ
ਜਿਹੜੇ ਆਪਣੇ ਸਿੰਘਾਂ ਨੇ ਲਿਆਂਦੇ ਸੀ ਨਾ ਜੋੜੀਆਂ ਲਾਹ ਕੇ, ਤੇ ਜਦੋਂ ਮੰਦਰ ਦੀਆਂ ਜੋੜੀਆਂ ਉਹ ਲੈ ਗਏ ਸੀ ਲਾਹ ਕੇ ਆਪਣੇ ਅਬਦਾਲੀ ਹੋਣੀਂ, ਤੇ ਆਪਣੇ ਖਾਲਸੇ ਛੁਡਾ ਕੇ ਲਿਆ ਕੇ ਹਰਿਮੰਦਰ ਸਾਹਿਬ 'ਚ ਰੱਖੀਆਂ ਸੀ।
ਹਾਂ, ਉਹ ਲਾਹੀਆਂ।
ਤੇ ਜਿਹੜੇ ਇਹ ਹੁਣ ਅਹਿਮਦ ਸ਼ਾਹ ਆਪਣੇ ਇਹ ਨਾ ਆਪਣੇ ਮੋਦੀ ਹੋਣੀਂ ਆ, ਉਹ ਕਹਿੰਦੇ ਸੀ ਲੈਣੀਆਂ ਉਹ।
ਲੈਣੀਆਂ ਕਹਿੰਦੇ।
ਕਿਵੇਂ ਨਾ ਕਿਵੇਂ ਉਹ ਸਿੱਖੋ, ਦੇਖਿਓ ਕਿਤੇ, ਦੇਖੋ ਕਿਤੇ ਹਰਿਮੰਦਰ ਸਾਹਿਬ ਦੇ ਵਿੱਚ, ਆਪਣੇ ਗੁਰਦੁਆਰਿਆਂ ਦੇ ਵਿੱਚ ਨਾ ਉਹ ਇਹ ਵੜ ਜਾਣ BJP ਵਾਲੇ ਵੀ ਤੇ ਨਾਲੇ ਦੂਜੇ ਵੜ ਜਾਣ, ਆਹ ਕੀ ਆਪਣੇ
ਆਹ ਦੂਜੇ
RSS ਵਾਲੇ। ਇਹੋ ਜਿਹੇ ਬੰਦੇ ਨਾ ਵੜਨ ਦਿਓ, ਦੇਖਿਓ ਕਿਤੇ ਜੇ ਵੜ ਗਏ ਤੇ ਇੰਨੀ ਪੰਜਾਬ ਦੀ ਦੁਰਦਸ਼ਾ ਹੋਊਗੀ।
ਚੱਕ ਦੇਣਾ ਪੰਜਾਬ।
ਯਾਦ ਰੱਖਿਓ, ਪੰਜਾਬ ਤਾਂ ਇਹਨਾਂ ਨੇ ਚੱਕ ਹੀ ਦੇਣਾ ਵਿੱਚੋਂ।
ਹਾਂ, ਇਹ ਪੈਲੀਆਂ ਕਹਿੰਦਾ, ਪੈਲੀਆਂ ਉਹ ਵੀ ਧੱਕੇ ਨਾਲ।
ਹਾਂ, ਪੈਲੀਆਂ ਧੱਕੇ, ਜਦੋਂ ਯਾਰ ਹਰਿਮੰਦਰ ਸਾਹਿਬ ਲੈ ਗਏ ਜਾਂ ਹੋਰ ਲੈ ਗਏ, ਉਦੋਂ ਇਹਨਾਂ ਨੇ ਪੈਲੀਆਂ ਛੱਡ ਲਈਆਂ।
ਨਹੀਂ,
ਆਪਣੇ ਤਾਂ ਇਹਨੇ ਡਾਂਗ ਫੇਰ ਕੇ ਲੈ ਜਾਣਗੇ ਇਹ।
ਬਾਦਲ ਕਹਿੰਦਾ ਤੇ ਲੜਾਈ ਕਰਕੇ ਲੈ ਜਾਓ।
ਬਾਦਲ ਤਾਂ ਯਾਰ ਆਪ ਆਸਟ੍ਰੇਲੀਆ ਦੇ ਵਿੱਚ, ਅਮਰੀਕਾ, ਕੈਨੇਡਾ 'ਚ ਬਣਾਈ ਬੈਠੇ ਵੱਡੇ ਵੱਡੇ ਫਾਰਮ। ਆਪ ਤਾਂ ਇਹਨਾਂ ਨੇ ਇੱਥੋਂ ਉਦੋਂ ਹੀ ਭੱਜਣਾ।
ਉਹ ਇਹ ਬਣਾਈ ਜਾਂਦੇ ਆ, ਇਸ ਤਰ੍ਹਾਂ ਉਹਨਾਂ ਪੰਜਾਬ ਨੂੰ ਘੇਰਨਾ।
ਘੇਰਨਾ। ਇਹਨਾਂ ਤਾਂ ਨਿਕਲ ਜਾਣਾ, ਇਹਨਾਂ ਤਾਂ ਭੱਜ ਜਾਣਾ।
ਉਹਨਾਂ ਦਾ ਐਵੇਂ ਤਾਂ ਨਹੀਂ ਸੜਕਾਂ ਚੌੜੀਆਂ ਐਵੇਂ ਕੱਢੀ ਜਾਂਦੇ ਰੋਡ। ਇੱਕ ਰੋਡ ਥੋੜਾ ਪੰਜਾਬ ਦਾ ਹੈ, ਪੰਜਾਬ ਕਿੱਡਾ ਹੈਗਾ?
ਕਿੱਡਾ ਕਾ ਪੰਜਾਬ।
ਐਂ ਨੂੰ ਕੱਢਤਾ, ਐਂ ਨੂੰ ਕੱਢਤਾ, ਐਂ ਨੂੰ ਕੱਢਤਾ।
ਫੇਰ ਉਹ ਯਾਰ ਸ਼ੈਲਰ ਸ਼ੌਲਰ ਜੇ ਬਣਾਈ ਜਾਂਦੇ, ਜਿਹਦੇ 'ਚ ਕਣਕ ਸੁੱਟਣੀ ਆ, ਵੱਡੇ ਵੱਡੇ।
ਵੱਡੇ ਵੱਡੇ
ਉਹਨਾਂ 'ਚ ਇੰਨੀ ਕਣਕ ਕਿੰਨੀ ਕੁ ਪੰਜਾਬ ਕੋਲ ਜਿਹੜੀ ਉਹ ਸ਼ੈਲਰਾਂ 'ਚ ਜਾਊਗੀ?
ਨਾ, ਨਾ।
ਉਹੋ ਜਿਹੇ ਆਪਣੇ ਲੋਕ ਆ ਯਾਰ, ਉਹ ਭਰਾਵੋ ਮੇਰਿਓ, ਇੱਕ ਵੀ ਬੰਦਾ ਮੰਡੀ ਤੋਂ ਬਿਨਾਂ ਸ਼ੈਲਰਾਂ 'ਚ ਨਾ ਉਹ ਜਾਇਓ, ਮੰਡੀ 'ਚ ਸੁੱਟਿਓ ਕਣਕ।
ਹਾਂ।
ਜੇ ਬਚਣਾ, ਜੇ ਨਹੀਂ ਬਚਣਾ ਤੇ ਦੁਰਦਸ਼ਾ ਆਪਦੀ ਕਰਾਉਣੀ ਕਰਾਉਣੀ ਹੈ, ਫੇਰ ਭਲਾ ਉਹਨਾਂ ਦੇ ਸ਼ੈਲਰਾਂ 'ਚ ਜਾ ਵੜਿਓ।
ਅਡਵਾਨੀ ਦਾ ਨਾ, ਅਸੀਂ ਇੱਥੇ ਦੂਜੀ ਦਾ ਗਏ ਸੀ, ਚੌਲ ਬਹੁਤ ਵੱਡਾ।
ਹਾਂ।
ਉਹ ਉੱਥੋਂ ਤੱਕ ਉਹ ਭਰਦਾ ਹੀ ਨਹੀਂ ਮੇਰਾ।
ਭਰਦਾ ਹੀ ਨਹੀਂ, ਉਹਨੇ ਨਹੀਂ ਭਰਨਾ ਯਾਰ।
400-400 ਗੱਡੀ ਚੌਲਾਂ ਦੀ ਅੰਦਰ ਲਾਈ ਜਾਂਦੇ ਆ।
ਫੇਰ?
ਉਹ ਤਾਂ ਆਪਦੀ ਰੇਲ ਆ ਖੜੀਆਂ, ਆਪਦੀਆਂ ਰੇਲਾਂ ਭਰ ਭਰ ਕੇ ਤੋਰੀ ਜਾਂਦੇ।
ਹਾਂ, ਨਾ ਲਾਇਓ ਯਾਰ ਬਾਈ ਆਪਦਾ ਜੇ ਝੋਨੇ ਵੇਲੇ ਦੇਖ ਲਿਓ ਕੀ ਹਾਲ ਮੰਡੀ ਦਾ ਇਹਨਾਂ ਨੇ ਕਰਿਆ, ਤੇ ਜੇ ਕਣਕ ਵੇਲੇ ਕਰ ਗਏ ਨਾ, ਤੇ ਜੇ ਤੁਸੀਂ ਸ਼ੈਲਰਾਂ 'ਚ ਸੁੱਟ ਤੇ ਇਹਨਾਂ ਦੇ 'ਚ, ਤੇ ਤੁਹਾਡੀ ਦੁਰਦਸ਼ਾ ਦੇਖੀਂ ਕਰਦੇ ਕਿਵੇਂ ਕਰਦੇ ਆ, ਫਿਰ ਤੁਸੀਂ ਪਛਤਾਓਗੇ।
ਡਾਕਟਰ ਦੇ ਸਾਈਡ ਤੇ ਉਹਦੀ। ਹਾਂ।
ਤੁਹਾਡੇ ਚਿੱਤ 'ਚ ਭੁਲੇਖਾ ਵੀ ਅਸੀਂ 10 ਰੁਪਈਏ ਵੱਧ ਵੱਟਦੇ ਆ, ਉਹ ਤੁਹਾਨੂੰ ਵੱਧ ਲਾਲਚ ਦਿੰਦੇ ਆ ਇਹ।
ਲਾਲਚ ਦਿੰਦੇ, ਲਾਲਚ।
ਬਾਅਦ ਦੇ ਵਿੱਚ ਤੂੰ ਕਿਹਦਾ ਸਾਲਾ ਲੱਗਦਾ, ਤੈਨੂੰ ਕਿਸੇ ਨੇ ਨਹੀਂ ਪੁੱਛਣਾ।
ਉਹ ਜਾਂ ਕਣਕ ਵੇਚਦੇ ਆ, ਉਹ ਕੁੱਟਦੇ ਪੁੱਛੋ।
ਕਿਸੇ ਨੇ ਪੁੱਛਣਾ ਨਹੀਂ। ਤੁਸੀਂ ਉਹਨਾਂ ਦੇ ਕੋਈ ਰਿਸ਼ਤੇਦਾਰ ਨਹੀਂ ਜਿਹੜੇ ਤੁਹਾਡੀਆਂ ਉਹ ਵੀ ਕਣਕਾਂ ਲੈ ਕੇ ਤੇ ਤੁਹਾਨੂੰ ਪਿਆਰ ਦੇਣਗੇ ਉਹ।
ਨਾ, ਨਾ।
ਤੇ ਡਾਂਗ ਬਰਾਬਰੀ ਫਿਰਨੀ ਹੈ।
ਬਰਾਬਰ,
ਦੇਖ ਲਿਓ। ਜਾਣ ਦਿਓ, ਮੰਡੀਆਂ 'ਚ ਲੈ ਆਓ ਕਣਕ ਜਿੰਨੀ ਵੀ ਲਿਆਉਣੀ ਹੈ। ਮੰਡੀਆਂ 'ਚ ਰੱਖਿਓ, ਮੰਡੀ ਆ ਆਪਣੀ ਚੱਲਦੀ ਰਹਿ ਜੇ।
ਹਾਂ।
ਝੋਨਾ ਰੱਖਣਾ ਮੰਡੀ 'ਚ ਰੱਖਿਓ, ਮੰਡੀ ਚੱਲਦੀ ਰਹਿ ਜੇ।
ਇਹਨੇ ਆਪਦੇ
ਮੱਕੀ ਲਿਆਉਣੀ ਆ ਮੰਡੀ 'ਚ ਲਿਆਓ, ਮੰਡੀ ਚੱਲਦੀ ਰਹਿ ਜੇ। ਜੇ ਤੁਸੀਂ ਲਾ ਕੇ ਨਾ ਪਾਸੇ ਆਸੇ ਕਰਨ, ਤੁਹਾਡੀ ਮੱਕੀ ਵੀ ਖਰੀਦਣਗੇ ਕੀ ਇਹ।
ਜਾਣਗੇ, ਕਰਨਗੇ ਬਹੁਤ।
ਸਰੋਂ ਸਰੋਂ ਤਾਂ ਤੁਹਾਡੀ ਖਰੀਦੀ ਜਾਂਦੇ ਆ ਇਹ ਵਿੱਚ ਦੀ ਪੈ ਕੇ। ਬਣ ਜਾਓ ਬੰਦੇ ਮੇਰੇ ਵੀਰ, ਤੁਸੀਂ ਸਿਆਣੇ ਬਣ ਜਾਓ, ਪੰਜਾਬ ਵਾਲਿਓ, ਬਣ ਜਾਓ ਸਿਆਣੇ।
ਡਬਲੂ ਬਹੁਤ ਵੱਡਾ ਇਹਦਾ ਗੋਦਾਮ ਆ, 20 ਖੂਹ ਆ ਲੱਗੇ।
ਕਿਸਾਨ ਯੂਨੀਅਨ ਵਾਲੇ ਜਿਹੜੇ ਐਵੇਂ ਨਹੀਂ ਉਹ ਵਿਚਾਰੇ ਬੋਲਦੇ ਫਿਰਦੇ, ਉਹਨਾਂ ਨੂੰ ਐਵੇਂ ਨਹੀਂ ਡਾਂਗ ਥੱਲੇ ਕਰਦੇ, ਡੱਕਰਦੇ, ਇਹ ਤਾਂ ਡੱਕਰਦੇ ਵੀ ਹਟ ਜਾਣ ਇਹ।
ਹਾਂ। ਹਟ ਜਾਣ।
ਤੇ ਆਪਾਂ ਨੂੰ ਕੀ ਲਈ ਬੈਠੇ ਆ ਇਹ? ਆਪਾਂ ਨੂੰ ਪਬਲਿਕ ਨੂੰ ਕੁਛ ਨਹੀਂ ਲਈ ਬੈਠੇ ਇਹ।
ਨਾ, ਨਾ, ਪਬਲਿਕ ਤਾਂ ਜਾਂ 2 ਘੰਟੇ ਇਹਨਾਂ ਲਾ ਲੈਣੀ ਆ।
ਲਾ ਲੈਣੀ ਆ ਮੂਹਰੇ, ਕਿਉਂਕਿ ਅੱਧੇ ਤਾਂ ਉਹੀ ਡਰਦੇ ਨਹੀਂ ਲੱਗਣੇ, ਨਸ਼ਈ ਕਰੀ ਜਾਂਦੇ ਆਪਾਂ ਨੂੰ ਇਹ।
ਹਾਂ, ਸਹੀ।
ਕਿਉਂ ਨਸ਼ੇ ਵਾਲਾ ਬੰਦਾ ਬੋਲਦਾ ਹੀ ਨਹੀਂ ਹੁੰਦਾ।
ਬੋਲ ਉਹਦੇ ਵਿੱਚ ਹੁੰਦੀ
ਉਹ ਡਰਦਾ ਹੁੰਦਾ, ਅਗਲਾ ਕਹਿੰਦਾ ਭੈਣ ਦਾ ਆਪਾਂ ਨਸ਼ਾ ਕਰਨੇ ਆ, ਜੇ ਵੱਧ ਬੋਲ ਬਾਲ ਪਏ ਕਿਤੇ ਹੋਰ ਨਾ ਭੈਣ ਨੇ ਥਾਣੇ ਦਿਖਾ ਦੇਣਾ।
ਹਾਂ।
ਤੇ ਆਪਾਂ ਨੂੰ ਨਸ਼ਿਆਂ ਤੇ ਲਾਈ ਜਾਂਦੇ ਆ ਤੇ ਮੰਡੀਆਂ ਤੁਹਾਡੀਆਂ ਲੌਪ ਕਰੀ ਜਾਂਦੇ ਆ, ਤੁਹਾਡੇ ਇਹ ਸ਼ੈਲਰਾਂ 'ਚ ਲਈ ਜਾਂਦੇ ਆ ਕਣਕ ਦਾਣੇ। ਤੇ ਬਣ ਜੋ ਬੰਦੇ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਅੱਜ ਤੋਂ 4 ਸਾਲਾਂ ਨੂੰ।
ਕਿਵੇਂ ਬਿਹਾਰ 'ਚ ਜਾਂ ਖਰੀਦਦੇ ਆ ਵਪਾਰੀ, ਆ ਖਰੀਦਣਗੇ।
ਐਂ ਖਰੀਦਿਆ ਕਰਨਗੇ ਜਿਵੇਂ ਬਿਹਾਰ 'ਚ ਖਰੀਦਦੇ ਆ।
ਇਹਨਾਂ ਦੇ ਵਪਾਰੀਆਂ ਨੇ ਖਰੀਦਣੇ, ਚੱਕੋ।
ਯੂਪੀ 'ਚ ਵੀ ਐਵੇਂ ਹੀ ਆ, ਯੂਪੀ 'ਚ ਵੀ ਐਵੇਂ ਹੀ ਆ। ਕਿਤੇ ਨਹੀਂ, ਆਪਣੇ ਹੀ ਆ ਮੰਡੀਆਂ।
ਹਾਂ।
ਹਰਿਆਣੇ 'ਚ ਤੇ ਆਪਣੇ, ਹੋਰ ਨਹੀਂ ਹੈ ਕਿਤੇ। ਹੋਰ ਤਾਂ ਸਭ ਜਲਦੀ ਆਈ ਹੋਈ ਖਰੀਦਦੇ ਆ ਇਹ।
ਤੇ ਹੋਰ ਇਹ ਭੈਣ
ਬਹੁਤ ਪੰਜਾਬ ਦੀ ਦੁਰਦਸ਼ਾ ਬਾਈ, ਤੁਸੀਂ ਦੇਖੀ ਜਾਇਓ 2-3 ਸਾਲਾਂ ਨੂੰ ਹਾਲ ਕੀ ਹੁੰਦਾ ਆਪਣਾ।
2 ਸਾਲਾਂ ਦੀ ਗੱਲ ਨਹੀਂ, ਤਿੰਨ ਕਿੱਥੇ, ਦੋ ਹੀ।
ਬਣ ਜਗੇ ਆਪਾਂ ਬੰਦੇ ਸਿਆਣੇ ਬਣ ਜਗੇ, ਆਪਾਂ ਆਪਦੀ ਅਣਖ ਰੜਕ ਨੂੰ ਪੱਲੇ ਰੱਖ ਲਈਏ। ਜੇ ਅਣਖ ਰੜਕ ਆਪਣੀ ਪੱਲੇ ਨਾ ਰਹੀ ਤੇ ਫੇਰ ਆਪਣਾ ਸਾਰਾ ਕੁਛ ਹੀ ਜਾਣਾ।
ਮੋਦੀ ਵੀ ਸਾਰੇ ਲੱਗਦੇ ਆ।
ਸਾਰੇ ਲੱਗਦੇ ਆ ਬਾਈ।
ਇਹ ਕਹਿ ਕੇ ਲੋਕਾਂ ਪੰਜਾਬ ਰੋਕੀ ਗਏ।
ਹਾਂ, ਰੋਕੀ ਗਏ ਕਿ ਕੁਛ ਸੜਕਾਂ 'ਚ ਲਈ ਜਾਂਦੇ ਆ, ਕੁਛ ਕਹਿਣਾ ਸਾਡਾ ਡੀਜ਼ਲ ਨਿਕਲਦਾ, ਕਿਸੇ ਨੇ ਕਹਿਣਾ ਸ਼ੋਰਾ ਨਿਕਲਦਾ।
ਪੰਜਾਬੀਆਂ ਨੂੰ ਕੱਢ ਗਏ। ਹਾਂ।
ਐਂ ਲੈ ਲੈਣੀਆਂ ਪੈਣੀਆਂ ਰਹਿੰਦੀਆਂ ਖੁੰਦੀਆਂ, ਕੁਛ ਆਪਾਂ ਨੂੰ ਲਿਮਟਾਂ ਦੇਈ ਬੈਠੇ ਵੱਡੀਆਂ, ਕਿਸੇ ਮੇਰੇ ਵਰਗੇ ਤੋਂ ਲਿਮਟ ਨਹੀਂ ਲੈਂਦੀ, ਉਹ ਬਸ ਹੋਰ ਪੈਲੀ ਲੈ ਲੈਣੀ ਆ।
ਉਹਨਾਂ ਨੇ ਦੇਣਾ ਹੀ ਲਿਮਟਾਂ ਨੂੰ, ਵੱਡੀਆਂ ਲਿਮਟਾਂ ਦੇ ਮੋੜਨਾ ਹੈ ਨਹੀਂ ਅਗਲੇ ਨੇ। ਆਧਾਰ ਕਾਰਡ ਉਹਨਾਂ ਪਹਿਲਾਂ ਹੀ ਹੋਈਆਂ ਆਪਣੀਆਂ ਬਾਈ, ਆਧਾਰ ਕਾਰਡ ਸਾਈਨ ਹੋਏ ਆ।
ਬਹੁਤ ਬੁਰਾ ਹਾਲ ਆ ਬਾਈ, ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ। ਸਿਆਣੇ ਬਣੀਏ ਯਾਰ ਆਪਾਂ, ਜਿੰਨੇ ਵੀ ਬਾਈ ਬਣਿਆ ਜਾਂਦਾ ਬਣ ਜਗੇ।
ਇਹ ਦੁਨੀਆ ਸਾਰੇ ਇਕੱਠੇ ਹੋਏ।
ਬਹੁਤ ਬੁਰਾ ਹਾਲ ਆ।
ਕਿੰਨਾ ਜ਼ੋਰ ਲਾਉਂਦੀ ਆ।
ਇੱਕ ਪਿੰਡ ਦੇ ਵਿੱਚ ਕਿੰਨਾ ਭਈਆ ਬੈਠਾ।
ਬਹੁਤ ਜ਼ਿਆਦਾ।
ਬੈਠਾ ਨਾ, ਹੁਣ ਇਹ ਮੋਟਰਾਂ ਤੇ ਨਹੀਂ ਰਹਿੰਦੇ ਬਾਈ, ਇਹ ਆਪਣੇ ਘਰਾਂ 'ਚ ਰਹਿੰਦੇ ਆ। ਜਦੋਂ ਮਾੜੀ ਜਿਹੀ ਇਹਨਾਂ ਨੂੰ ਹੱਲਾਸ਼ੇਰੀ ਮਿਲ ਗਈ ਕਿਸੇ ਪਾਸਿਓਂ, ਤੇ ਇਹਨਾਂ ਆਪਾਂ ਤਾਂ ਬੈਠਾ ਜਿਹੜੀ ਕੰਮ ਨੂੰ ਲਈ ਵੀ ਖਨੀ ਕੰਮ ਕਰਦੇ ਆ, ਪਰ ਕੰਮ ਨਹੀਂ ਕਰਦੇ, ਦੇਖਿਓ ਹਾਲ ਕੀ ਕਰਦੇ ਆ ਇਹ।
ਇਹਨਾਂ ਨੇ ਲੋਹੇ ਦੇ ਥਣ ਬਣ ਜਾਣਾ, ਕਿਉਂਕਿ ਇਹ ਕੰਮ ਕਰਦੇ ਆ ਆਪਣੇ ਬੰਦੇ ਨਾਲੋਂ ਕਈ ਗੁਣੇ ਚੰਗੇ। ਆਪਣੇ ਪੰਜ ਹੋਣ, ਇੱਕ ਬੰਦਾ ਹੀ ਵਾਧੂ ਆ।
ਹਾਂ।
ਜਿਹੜਾ ਬੰਦਾ ਕੰਮ ਕਰਦਾ, ਆਪਣੇ ਬੰਦਾ ਕੰਮ ਹੀ ਛੱਡ ਕੇ ਜਵਾਕ।
ਨਾ।
ਤੇ ਦੋ ਦੋ ਡੰਡੇ ਨਹੀਂ ਸਹਿਣੇ, ਇਹਨਾਂ ਤਾਂ ਮੂੰਹ ਕਰ ਲੈਣਗੇ ਲਾਲ।
ਮੋਬਾਈਲ ਕੋਲੇ ਆ, ਬੈਠੇ ਦੇਖੀ ਜਾਂਦੇ ਆ, ਉਹਨਾਂ ਨੂੰ ਹੈ ਨਹੀਂ ਉਹਨਾਂ ਨੂੰ ਵੀ।
ਬਚ ਜਾਓ, ਬਚ ਜਾਓ, ਜਿੰਨਾ ਵੀ ਆਪਦੀ ਰਾੜ ਕਣਕ ਰੱਖੋ। ਜਦੋਂ ਭਈਆ ਬੰਦਾ ਕੋਈ ਰੱਖਣਾ, ਪੂਰੀ ਗੌਰ ਨਾਲ ਰੱਖੋ, ਉਹਦਾ ਸਾਰਾ ਐਡਰੈਸ ਲਵੋ। ਐਡਰੈਸ ਲੈ ਕੇ ਉਹਨੂੰ ਦੂਰ ਦੂਰ ਰੱਖੋ ਆਪਦੇ ਘਰ ਤੋਂ ਤੇ ਖੇਤ ਤੋਂ। ਖੇਤ ਰੱਖੋ, ਆਪਦੇ ਘਰ ਤੋਂ ਦੂਰ ਰੱਖੋ।
ਘਰ ਤੇ ਨਾ।
ਪਸ਼ੂਆਂ ਵਾਲੇ ਪਾਸੇ ਆ ਤੇਰਾ ਮੰਜਾ ਪਿਆ, ਆਪਦੀ ਚਾਹ ਰੋਟੀ ਪਵਾਈਂ, ਇੱਥੇ ਖਾਈਂ ਬਹਿ ਕੇ।
ਬਸ।
ਚੁੱਲ੍ਹੇ ਤੇ ਨਾ ਖਵਾਓ ਇਹਨਾਂ ਨੂੰ। ਆਪਾਂ ਰਾਮੂ ਭਈਆ ਆ ਜਾ, ਰਾਮੂ ਭਈਆ, ਰਾਮੂ ਭਈਆ, ਜਦੋਂ ਡਾਂਗ ਦਿਖਾਉਂਦਾ ਪਤਾ ਉਦੋਂ ਲੱਗਦਾ। ਹਾਂ, ਆ ਜਾ ਭਈਆ, ਆ ਜਾ ਪੁੱਤ, ਆ ਜਾ, ਪੁੱਤ ਹੀ ਕਹਿੰਦੇ ਆ ਵੀ ਪੀ ਕੇ ਰਾਤ ਨੂੰ।
ਬੁੜੀਆਂ ਪੁੱਤ ਕਹਿੰਦੀਆਂ, ਪੁੱਤ ਆ ਜਾ, ਆ ਜਾ।
ਆ ਜਾ ਪੁੱਤ, ਕੋਈ ਨਾ, ਹੈ, ਆਪਣਾ ਇਹ ਤਾਂ ਮੇਰੇ ਫਲਾਨੇ ਵਰਗਾ ਹੈ।
ਆਪਣਾ ਖੂਨ ਇੱਕੋ ਹੀ ਆ, ਕੋਈ ਨਾ।
ਆਪਣਾ ਖੂਨ ਇੱਕ ਆ, ਜਦੋਂ ਫਿਰ ਲਪੇਟ ਦਿੰਦੇ ਆ ਨਾ, ਫਿਰ ਪਤਾ ਲੱਗਦਾ ਖੂਨ ਇੱਕੋ ਆ ਤੁਹਾਡਾ।
ਕੋਈ ਨਹੀਂ ਭਈਆ।
ਇਹਨਾਂ ਨਾਲ ਆਪਣਾ ਖੂਨ ਕਿਵੇਂ ਰਲ ਜੂ ਯਾਰ? ਉਹ ਬਿਹਾਰੀਏ, ਆਪਾਂ ਪੰਜਾਬੀ ਅਣਖ ਰੜਕ ਵਾਲੇ ਬੰਦੇ ਆ। ਆਪਣੇ ਮੁੰਡਿਆਂ ਦੇ ਸਿਰ ਤੇ ਜੂੜੇ ਰੱਖੋ, ਜਿਹੜੇ ਨਾਂ ਰੱਖਣੇ ਆ, ਚੜ੍ਹਦੀ ਕਲਾ ਵਾਲੇ ਰੱਖੋ ਯਾਰ। ਗੁਰਨਾਮ ਸਿੰਘ, ਗੁਰਦਿੱਤ ਸਿੰਘ, ਗੁਰਵੀਰ ਸਿੰਘ, ਗੁਰਨੂਰ ਸਿੰਘ, ਗੁਰਵੰਸ ਸਿੰਘ, ਇਹੋ ਜਿਹੇ ਰੱਖਿਆ ਕਰੋ। ਐਵੇਂ ਬੰਟੀਆਂ ਸ਼ਾਂਟੀਆਂ ਘੰਟੀਆਂ ਤੋਂ ਖਹਿੜਾ ਛੁਡਾ ਲਓ। ਜਾਣ ਦਿਓ ਤੁਸੀਂ, ਇਹ ਬੰਟੀ ਸ਼ਾਂਟੀ ਨੇ ਕਿਸੇ ਨਹੀਂ ਕਰਨਾ। ਜਿਹੜੇ ਆਪਣੇ ਹਰੀ ਸਿੰਘ ਨਲੂਆ ਬੰਟੀ ਸੀ?
ਹਾਂ, ਉਹ
ਅਕਾਲੀ ਸਿੰਘ ਫੂਲਾ ਆਪਣਾ ਸ਼ੰਟੀ ਸੀ? ਕਿਉਂ ਯਾਰ ਤੁਸੀਂ ਟੁੱਟੇ ਜਿਹੇ ਨਾਂ ਰੱਖੇ? ਜੱਟ ਸਿੱਖ ਹੋ ਕੇ ਯਾਰ ਨਾਂ ਰੱਖੋ ਚੜ੍ਹਦੀ ਕਲਾ ਵਾਲੇ ਵੱਡੇ, ਚਾਰ ਪੰਜ ਅੱਖਰ ਦਾ ਇੱਕ ਨਾਂ ਹੋਣਾ ਚਾਹੀਦਾ। ਬੰਟੀ ਦਾ ਦੋ ਨੰਬਰਾਂ ਦਾ ਨਾਂ ਹੈ। ਕੀ ਯਾਰ ਬੰਟੀ ਸ਼ੰਟੀ ਕਰ ਦੂਗਾ ਯਾਰ? ਅੱਧਾ ਨਾਂ ਹਰੀ ਸਿੰਘ ਨਲੂਏ ਦੇ ਨਾਂ ਤੋਂ ਡਰਦੀ ਆ ਦੁਨੀਆ।
ਹਾਂ।
ਡਰਦੀ ਸੀ ਉਦੋਂ ਕਾਬਲ ਕੰਧਾਰ ਚ, ਜਦੋਂ ਮੁਸ਼ਾਇਰੇ ਆਏ ਪੂਰੇ ਚੜ੍ਹੇ ਹੁੰਦੇ ਸੀ ਨਾ ਸਿੱਖ ਦੇ ਤੇ ਰੋਹਬ ਤੇ ਅੱਖਾਂ ਦਾ ਲਾਲ ਤੇ ਮੂਹਰੇ ਝਾਕਦੇ ਨਹੀਂ ਸੀ ਬੰਦੇ, 10 ਬੰਦੇ ਨਹੀਂ ਸੀ ਝਾਕਦੇ ਜਦੋਂ ਖਾਲਸਾ ਝਾਕਦਾ ਸੀ।
ਇਹ ਬਈ ਚੜ੍ਹਾਈ
ਅੱਜ ਵੀ ਚੜ੍ਹਦੀ ਕਲਾ ਵਾਲੇ ਖਾਲਸੇ ਜਿਵੇਂ ਬਾਬਾ ਰਾਜ ਸਿੰਘ ਵਰਗੇ ਹੈਗੇ ਆ ਵਿੱਚ, ਬਾਬਾ ਬਲਬੀਰ ਸਿੰਘ ਵਰਗੇ, ਅੰਮ੍ਰਿਤਪਾਲ ਵਰਗੇ ਖਾਲਸੇ ਹੈਗੇ ਹਲੇ ਬਹੁਤ, ਜਿਹੜੇ ਉਹਨਾਂ ਦੇ ਨਾਂ ਤੋਂ ਡਰਦੇ, ਅੰਮ੍ਰਿਤਪਾਲ ਸਿੰਘ, ਬਾਬਾ ਰਾਜ ਸਿੰਘ ਰਾਜ, ਜਗਰਾਜ ਸਿੰਘ, ਬਲਵੀਰ ਸਿੰਘ, ਯਾਰ ਇਹ ਨਾਂ ਤਾਂ ਹੈ ਨਾ। ਤੇ ਜਿਨ੍ਹਾਂ ਦੇ ਬੰਟੀ ਸ਼ੰਟੀ ਤੇ ਉਹਨਾਂ ਨੂੰ ਬਣਾਉਂਦਾ ਕੋਈ ਜਥੇਦਾਰ? ਬੰਟੀ ਜਥੇਦਾਰ ਸਾਡਾ, ਲੈ ਦੱਸ।
ਜਥੇਦਾਰ ਹੀ ਪੈ ਨਿਕਲਦੇ ਆ। ਨਾ ਹੋਰ।
ਸਿਆਣੇ ਬਣੋ ਯਾਰ। ਅੱਗੇ ਫੱਗਣ ਸਿੰਘ, ਚੇਤ ਸਿੰਘ, ਵਿਸਾਖ ਸਿੰਘ, ਵਿਸਾਖਾ ਆ ਗਿਆ ਸਾਡਾ, ਸਾਡਾ ਜੇਠੂ ਆ ਗਿਆ।
ਹਾਂ। ਹਾਂ। ਮੂੰਹ ਭਰਦਾ।
ਮੂੰਹ ਭਰਦਾ। ਸਾਉਣ ਸੋਂ ਆ ਗਿਆ।
ਇਹ ਬਾਹਲੇ ਸੀ ਨਾ।
ਅੱਸੂ ਆ ਗਿਆ ਸਾਡਾ ਅੱਸੂ।
ਬਈ ਉਹ ਖਾਲਸੇ ਮੌਕੇ ਰਾਜਪਾਲ।
ਇਹ ਜੇ ਨਾਂ ਸੀ ਆਪਣੇ ਸਿੱਖਾਂ ਦੇ ਯਾਰ, ਡਰਦੇ ਸੀ ਆਪਾਂ ਤੋਂ, ਦੁਨੀਆ
ਪੰਜਾਬੀਆਂ ਤੋਂ ਡਰਦੇ ਸੀ।
ਡਰਦੇ ਜੋ ਇੱਕ ਮਾਰੀ ਜੱਟ ਕਿਤੇ ਕੰਮ ਕਰਦੇ ਹੋਏ ਬੰਦੇ ਨੇ ਚਪੇੜ, ਮੈਂ ਸੱਤ ਕਰਦਾ ਲੱਗੇ ਆ ਭਈਏ ਦੇ ਇੱਕ ਛੱਡੀ ਨਾ ਕਿਤੇ ਸਿੱਖ ਦੀ ਚੰਗੇ ਜਿਹੜਾ ਕੰਮ ਧੰਦਾ ਪੂਰਾ ਕਰਦਾ ਹੋਵੇ ਘਰੇ ਚਪੇੜ ਤੇ ਜੇ 3 ਦਿਨ ਉਹਨੂੰ ਸੁਣਨ ਲੱਗ ਗਿਆ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ।
ਭਈਏ
ਆਪਣੇ ਸਿੱਖਾਂ ਦੀ ਇਹੋ ਜਿਹੀ ਚਪੇੜ ਸੀ।
ਭਈਏ ਡਰਦੇ ਆ।
ਜਿਹੜੀ ਅੱਜ ਬੁਰਾ ਹਾਲ ਕਰਿਆ ਪਿਆ ਪੰਜਾਬ ਦਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ।
ਨਹੀਂ ਡਰਦੇ ਖਾਲਸੇ ਤੋਂ।
ਹਾਂ, ਡਰਦੇ ਆ ਵੀ, ਡਰਦੇ ਆ ਖਾਲਸਾ।